ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਲੈ ਕੇ ਆਏ ਹਾਂ ਚੁਤਾਲੀ ਕਿੱਲੇ ਜ਼ਮੀਨ, ਜਿਸ ਦਾ ਰੇਟ ਸਿਰਫ ਚਾਰ ਲੱਖ ਪੱਚੀ ਹਜ਼ਾਰ ਰੁਪਏ ਹੈ, ਜਿਹਦੇ ਵਿੱਚ ਦੋ ਮੋਟਰਾਂ ਨੇ, ਟੌਪ ਦੀ ਜ਼ਮੀਨ ਹੈ, ਸਾਰੀਆਂ ਫਸਲਾਂ ਹੁੰਦੀਆਂ ਨੇ। ਬਾਕੀ ਬਣਦੀ ਜਾਣਕਾਰੀ ਸਾਰੀ ਆਪਾਂ ਵੀਡੀਓ ਦੇ ਵਿੱਚ ਦੱਸਾਂਗੇ, ਜ਼ਮੀਨ ਬਾਰੇ ਸਾਰੀ ਗੱਲਬਾਤ ਕਰਾਂਗੇ। ਵੀਡੀਓ ਨੂੰ ਪੂਰਾ ਜ਼ਰੂਰ ਦੇਖ ਲਿਓ ਜੀ, ਲਾਸਟ ਤੱਕ ਦੇਖਿਓ ਤਾਂ ਕਿ ਤੁਹਾਡੇ ਤੱਕ ਸਾਰੀ ਜਾਣਕਾਰੀ ਪ੍ਰੋਪਰ ਪਹੁੰਚ ਸਕੇ। ਤੇ ਸਭ ਤੋਂ ਪਹਿਲਾਂ ਤੁਸੀਂ ਚੈਨਲ ਦਾ WhatsApp number note ਕਰ ਲਓ। ਕਿਸੇ ਵੀ ਤਰ੍ਹਾਂ ਦੀ ਐਡ ਕਰਵਾਉਣੀ ਹੈ, ਜ਼ਮੀਨ, ਪਲਾਟ, ਕੋਠੀਆਂ, ਘਰ, ਮਸ਼ੀਨਰੀਆਂ ਜਾਂ ਕੋਈ ਬਿਜ਼ਨਸ ਕਰ ਰਹੇ ਹੋ, ਅੱਗੇ ਵਧਾਉਣਾ ਚਾਹੁੰਦੇ ਹੋ, ਤੁਸੀਂ ਕੋਈ ਵੀ ਐਡ ਕਰਵਾ ਸਕਦੇ ਹੋ। ਨੰਬਰ ਹੈ ਜੀ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ, ਵੀਡੀਓ ਦੇ ਵਿੱਚ ਹਮੇਸ਼ਾ ਚੱਲਦਾ ਰਹਿੰਦਾ ਹੈ। ਇਸ ਨੰਬਰ ਤੇ ਇੱਕ ਫੁੱਲ ਸਕਰੀਨ ਦੀ ਤੁਸੀਂ ਵੀਡੀਓ ਬਣਾਉਣੀ ਹੈ, ਵਧੀਆ ਸਾਫ ਸੁਥਰੀ ਫੁੱਲ ਸਕਰੀਨ ਦੀ ਵੀਡੀਓ ਬਣਾ ਕੇ ਸਾਰੀ ਜਾਣਕਾਰੀ ਸਾਨੂੰ WhatsApp ਕਰ ਸਕਦੇ ਹੋ। ਉਸ ਤੋਂ ਬਾਅਦ ਤੁਹਾਡੀ ਐਡ ਸਾਡੇ ਪਲੇਟਫਾਰਮ ਤੇ ਚਲਾ ਦਿੱਤੀ ਜਾਊਗੀ। ਹੁਣ ਆਪਾਂ ਗੱਲ ਕਰਦੇ ਹਾਂ ਜਿਹੜੀ ਅੱਜ ਚੁਤਾਲੀ ਕਿੱਲੇ ਜ਼ਮੀਨ ਲੈ ਕੇ ਆਏ ਆ, ਜਿਹਦਾ ਰੇਟ ਹੈ ਚਾਰ ਲੱਖ ਪੱਚੀ ਹਜ਼ਾਰ। ਉਹ ਟੋਟਲ ਹੈਗੀ ਹੈ ਜੀ ਸੱਤਰ ਵਿੱਘੇ ਜ਼ਮੀਨ, ਦੋ ਮੋਟਰਾਂ ਨੇ, ਮਕਾਨ ਬਣਿਆ ਹੋਇਆ, ਦੋ ਡੱਗ ਨੇ ਪਾਣੀ ਵਾਲੇ, ਬਿਲਕੁਲ ਪਲੇਨ ਤੇ ਪੱਧਰ ਜ਼ਮੀਨ ਹੈ। ਸੱਤਰ ਵਿੱਘੇ ਜ਼ਮੀਨ ਹੈ ਜੀ, ਦੋ ਮੋਟਰਾਂ ਨੇ, ਮਕਾਨ ਬਣਿਆ, ਦੋ ਡੱਗ ਬਣੇ ਨੇ ਪਾਣੀ ਵਾਲੇ ਤੇ ਬਿਲਕੁਲ ਪਲੇਨ ਤੇ ਪੱਧਰ ਜ਼ਮੀਨ ਹੈ। ਓਪਨ ਰਜਿਸਟਰੀ ਵਾਲੀ ਜ਼ਮੀਨ ਹੈ, ਕੋਈ ਵੀ ਬੰਦਾ ਖਰੀਦ ਸਕਦਾ। ਇਹ ਨਹੀਂ ਹੈਗਾ ਕਿ ਇੱਧਰਲੇ ਏਰੀਏ ਦਾ ਹੀ ਖਰੀਦ ਸਕਦਾ, ਕੋਈ ਵੀ ਬੰਦਾ ਤੁਸੀਂ ਜਾ ਕੇ ਜ਼ਮੀਨ ਨੂੰ ਖਰੀਦ ਸਕਦੇ ਹੋ ਜੀ। ਓਪਨ ਰਜਿਸਟਰੀ ਵਾਲੀ ਇਹ ਜ਼ਮੀਨ ਹੈ। ਪੰਜ ਕਨਾਲਾਂ ਦਾ ਵਿੱਘਾ ਹੁੰਦਾ ਜੀ ਇਹ, ਜਿਹੜੇ ਸੱਤਰ ਵਿੱਘੇ ਨੇ ਪੰਜ ਕਨਾਲਾਂ ਦਾ ਵਿੱਘਾ ਇਹ। ਰੇਟ ਹੈ ਜੀ ਚਾਰ ਲੱਖ ਪੱਚੀ ਹਜ਼ਾਰ ਵਿੱਘੇ ਦਾ, ਚਾਰ ਲੱਖ ਪੱਚੀ ਹਜ਼ਾਰ ਰੁਪਏ ਵਿੱਘੇ ਦਾ ਰੇਟ ਰੱਖਿਆ ਗਿਆ। ਏਰੀਆ ਵੀ ਤੁਹਾਨੂੰ ਦੱਸਾਂਗੇ, ਉਸ ਤੋਂ ਪਹਿਲਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਸੀਂ ਕਿਹੜੇ ਏਰੀਏ ਦੇ ਵਿੱਚ ਜ਼ਮੀਨ, ਪਲਾਟ, ਕੋਠੀਆਂ, ਘਰ ਖਰੀਦਣ ਦੇ ਚਾਹਵਾਨ ਹੋ। ਤਾਂ ਕਮੈਂਟਾਂ 'ਚ ਜ਼ਰੂਰ ਦੱਸਿਓ ਕਿ ਕਿੰਨੇ ਕੁ ਰੇਟ ਨੂੰ ਕਿੰਨੀ ਕੁ ਜਗ੍ਹਾ ਕਿਹੜੇ ਪਿੰਡ ਸ਼ਹਿਰ 'ਚ ਹੋਣੀ ਚਾਹੀਦੀ ਹੈ। ਤਾਂ ਤੁਸੀਂ ਇਹ ਚੀਜ਼ਾਂ ਸਾਨੂੰ ਕਮੈਂਟ ਵਿੱਚ ਲਿਖ ਕੇ ਭੇਜੋ। ਕੋਸ਼ਿਸ਼ ਕਰਾਂਗੇ ਕਿ ਜਿਹੜੀ ਅਗਲੀ ਆਉਣ ਵਾਲੀ ਵੀਡੀਓ ਤੁਹਾਡੇ ਏਰੀਏ ਦੀ ਅਸੀਂ ਲੈ ਕੇ ਆ ਸਕੀਏ। ਤੇ ਏਰੀਆ ਹੈਗਾ ਜੀ ਕੋਲਾਇਤ ਬੀਕਾਨੇਰ, ਕੋਲਾਇਤ ਬੀਕਾਨੇਰ ਦਾ ਇਹ ਵਾਹਣ ਹੈ। ਚਾਰ ਲੱਖ ਪੱਚੀ ਹਜ਼ਾਰ ਰੁਪਏ ਵਿੱਘੇ ਦਾ ਰੇਟ ਰੱਖਿਆ ਗਿਆ ਤੇ ਇਹ ਜਿਹੜਾ ਵਿੱਘਾ ਹੈਗਾ ਜੀ ਪੰਜ ਕਨਾਲਾਂ ਦਾ, ਕੋਈ ਵੀ ਬੰਦਾ ਖਰੀਦ ਸਕਦਾ। ਟੋਟਲ ਸੱਤਰ ਵਿੱਘੇ ਜ਼ਮੀਨ ਹੈ, ਦੋ ਮੋਟਰਾਂ ਨੇ, ਮਕਾਨ ਬਣਿਆ ਹੋਇਆ, ਦੋ ਪਾਣੀ ਵਾਲੇ ਡੱਗ ਬਣੇ ਨੇ, ਪੱਧਰ ਤੇ ਪਲੇਨ ਜ਼ਮੀਨ ਹੈ। ਤੇ ਮਾਲਕ ਵੀਰ ਦਾ ਨੰਬਰ ਵੀ ਤੁਹਾਨੂੰ ਦੱਸਾਂਗੇ। ਉਸ ਤੋਂ ਪਹਿਲਾਂ ਜਿਹੜੇ ਭੈਣ ਭਰਾ ਇਸ ਟਾਈਮ ਵੀਡੀਓ ਨੂੰ ਦੇਖ ਰਹੇ ਨੇ ਜੀ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲੇ ਪਹੁੰਚ ਸਕੇ, ਤੁਹਾਨੂੰ ਹਰ ਇੱਕ ਦਿਨ ਨਵੀਂ ਵੀਡੀਓ ਦੇਖਣ ਨੂੰ ਮਿਲ ਸਕੇ। ਤੇ ਜੇਕਰ ਤੁਸੀਂ ਇਸ ਤਰ੍ਹਾਂ ਦੀਆਂ ਹੋਰ ਵੀ ਸਸਤੀਆਂ ਜ਼ਮੀਨਾਂ ਵੇਖਣਾ ਚਾਹੁੰਦੇ ਹੋ ਤਾਂ ਤੁਸੀਂ ਟਰੈਕਟਰ ਮੇਲਾ ਚੈਨਲ YouTube ਤੇ ਇੱਕ ਵਾਰ ਸਰਚ ਜ਼ਰੂਰ ਕਰਿਓ, ਉੱਥੇ ਤੁਹਾਨੂੰ ਇਸ ਤਰ੍ਹਾਂ ਦੀਆਂ ਜਿਹੜੀਆਂ ਜ਼ਮੀਨਾਂ ਨੇ ਦੇਖਣ ਨੂੰ ਮਿਲਣਗੀਆਂ। ਸੋ ਤੁਸੀਂ ਇੱਕ ਵਾਰ ਜ਼ਰੂਰ ਸਰਚ ਕਰਿਓ ਜੀ ਟਰੈਕਟਰ ਮੇਲਾ ਚੈਨਲ YouTube ਤੇ। ਤੇ ਮਾਲਕ ਵੀਰ ਦਾ ਨੰਬਰ ਹੈ ਜੀ ਤਿਰਾਨਵੇਂ ਪੰਜ ਸੌ ਸਤਾਈ ਤਰਵੰਜਾ ਚਾਰ ਸੌ ਦੋ, ਤਿਰਾਨਵੇਂ ਪੰਜ ਸੌ ਸਤਾਈ ਤਰਵੰਜਾ ਚਾਰ ਸੌ ਦੋ। ਤੁਸੀਂ ਇਸ ਨੰਬਰ ਤੇ ਕਾਲ ਕਰਨੀ ਹੈ ਜੀ। ਕਈ ਭਰਾ ਕੀ ਕਰਦੇ ਨੇ, ਚੈਨਲ ਦਾ WhatsApp number note ਕਰ ਲੈਂਦੇ ਨੇ, ਵੀਡੀਓ ਨੂੰ ਪੂਰਾ ਨਹੀਂ ਦੇਖਦੇ। ਅਸੀਂ ਹਰੇਕ ਵੀਡੀਓ ਦੇ ਵਿੱਚ ਇਸ ਕਰਕੇ ਹੀ ਕਹਿੰਦੇ ਹਾਂ ਕਿ ਤੁਸੀਂ ਵੀਡੀਓ ਨੂੰ ਪੂਰਾ ਦੇਖਿਓ, ਤਾਂ ਹੀ ਤੁਹਾਡੇ ਤੱਕ ਪ੍ਰੋਪਰ ਜਾਣਕਾਰੀ ਪਹੁੰਚੂਗੀ ਜੇਕਰ ਤੁਸੀਂ ਪੂਰੀ ਵੀਡੀਓ ਦੇਖੋਗੇ। ਸਟਾਰਟਿੰਗ ਦੇ ਵਿੱਚ WhatsApp number note ਕਰਕੇ ਉਸ ਤੇ ਕਾਲ ਕਰਦੇ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਜੇ ਤੁਸੀਂ ਪੂਰੀ ਵੀਡੀਓ ਦੇਖੋਗੇ ਤਾਂ ਹੀ ਤੁਹਾਨੂੰ ਸਾਰੀ ਜਾਣਕਾਰੀ ਮਿਲੂਗੀ, ਹਰੇਕ ਵਾਰ ਹਰ ਵੀਡੀਓ ਦੇ ਵਿੱਚ ਦੱਸਿਆ ਜਾਂਦਾ ਹੈ। ਤਾਂ ਇੱਕ ਵਾਰੀ ਫੇਰ ਤੁਸੀਂ ਮਾਲਕ ਵੀਰ ਦਾ ਨੰਬਰ ਨੋਟ ਕਰ ਲਓ, ਤਿਰਾਨਵੇਂ ਪੰਜ ਸੌ ਸਤਾਈ ਤਰਵੰਜਾ ਚਾਰ ਸੌ ਦੋ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟੋਟਲ ਸੱਤਰ ਵਿੱਘੇ ਜ਼ਮੀਨ ਹੈ ਜਿਹੜੀ, ਚਾਰ ਲੱਖ ਪੱਚੀ ਹਜ਼ਾਰ ਰੁਪਏ ਵਿੱਘੇ ਦਾ ਰੇਟ ਹੈ। ਪੱਧਰ ਤੇ ਪਲੇਨ ਜ਼ਮੀਨ ਹੈ ਇਹ, ਜਿਹਦੇ ਵਿੱਚ ਦੋ ਪਾਣੀ ਵਾਲੇ ਡੱਗ ਬਣੇ ਨੇ, ਮਕਾਨ ਬਣਿਆ, ਦੋ ਮੋਟਰਾਂ ਨੇ। ਇਸ ਨੰਬਰ ਤੇ ਕਾਲ ਕਰਕੇ ਤੁਸੀਂ ਖਰੀਦਣੀ ਹੈ ਜ਼ਮੀਨ, ਠੀਕ ਹੈ ਜੀ। ਤੇ ਬਾਕੀ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ ਚੈਨਲ ਦੇ ਨਾਲ ਜੁੜਨ ਦੇ ਲਈ, ਸਪੋਰਟ ਕਰਨ ਦੇ ਲਈ। ਤੇ ਉਮੀਦ ਹੈ ਤੁਸੀਂ ਜਿਵੇਂ ਬਾਕੀ ਵੀਡੀਓ ਨੂੰ ਸ਼ੇਅਰ ਕਰਦੇ ਆ ਰਹੇ ਹੋ, ਇਸ ਨੂੰ ਵੀ ਇਸ ਤਰ੍ਹਾਂ ਹੀ ਸਪੋਰਟ ਕਰੋਗੇ। ਤਾਂ ਜਿਹੜੇ ਭੈਣ ਭਰਾ ਵੀਡੀਓ ਨੂੰ ਸ਼ੇਅਰ ਕਰਦੇ ਨੇ ਜੀ, ਉਹ ਕਮੈਂਟਾਂ ਦੇ ਵਿੱਚ ਆਪਦਾ ਏਰੀਆ ਜ਼ਰੂਰ ਦੱਸਿਆ ਕਰੋ ਜੀ, ਤਾਂ ਕਿ ਪਤਾ ਚੱਲ ਸਕੇ ਕਿਹੜੇ ਪਿੰਡ ਕਿਹੜੇ ਸ਼ਹਿਰ ਤੋਂ ਤੁਸੀਂ ਵੀਡੀਓ ਸ਼ੇਅਰ ਕਰਦੇ ਆ ਰਹੇ ਹੋ। ਤੇ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ, ਤੁਹਾਡੇ ਕਰਕੇ ਹੀ ਚੈਨਲ ਹੈ ਜੀ, ਤੁਹਾਡਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ tractor mela channel, Facebook page ਖੇਤੀ ਖਬਰ। ਤੇ ਤੁਸੀਂ ਇਸ ਨੂੰ ਵੱਧ ਤੋਂ ਵੱਧ ਸਪੋਰਟ ਕਰਕੇ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ ਇਸੇ ਤਰ੍ਹਾਂ, ਜਲਦੀ ਹੀ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ।